ਕੀ ਕਿ 2-4 ਕਰੰਟ ਮਾਰੇ ਹੋਣੇ ਵੀ ਸੈਨ ਨਹੀਂ ਕਰ ਸਕਿਆ ਸ਼ਰੀਰ ਪਰ ਮੇਰੇ ਕੋਲ ਰਿਪੋਰਟ ਹੈ ਹਾਂ ਤੁਹਾਡੇ ਸਾਹਮਣੇ ਰਿਪੋਰਟ ਮੈਂ ਸ਼ੇਅਰ ਕਰ ਰਹੀ ਹਾਂ ਪਲੀਜ਼ ਜੂਮ ਕਰਕੇ ਦਿਖਾ ਦਿਓ ਸਾਡੀ ਸਾਰੀ ਆਡੀਅנס ਨੂੰ ਇਹ ਪੋਸਟਮਾਰਟਮ ਰਿਪੋਰਟ ਹੈ ਜੀ ਬਿਲਕੁਲ ਜੀ ਅੱਛਾ ਜੀ ਕਿਹੜੇ ਹਸਪਤਾਲ ਦੀ ਰਿਪੋਰਟ ਹੈ ਐਮਜ਼ ਐਮਜ਼ ਬਠਿੰਡਾ ਦੀ ਐਮਜ਼ ਬਠਿੰਡਾ ਦੀ ਰਿਪੋਰਟ ਹੈ ਤੇ ਕੀ ਰਿਪੋਰਟ ਦੇ ਵਿੱਚ ਕੀ ਆਇਆ ਜੀ ਕੀ ਸ਼ੋ ਹੋਇਆ ਮੇਨ ਕੌਜ਼ ਆਫ ਡੈਥ ਹੈਗਾ ਇਲੈਕਟ੍ਰਿਸਿਟੀ ਸ਼ੌਕ ਸ਼ੌਕ ਲੱਗਿਆ ਉਹਦੇ ਕਰਕੇ ਹਾਰਟ ਸਟਾਪ ਹੋ ਗਿਆ ਜੀ ਤੇ ਤੁਸੀਂ ਸੋਚ ਵੀ ਨਹੀਂ ਸਕਦੇ ਕਿੰਨੀ ਵਾਰ ਕਰੰਟ ਮਾਰਿਆ ਹੈ ਬਾਡੀ ਦਾ ਕੋਈ ਅੰਗ ਨਹੀਂ ਜਿੱਥੇ ਕਰੰਟ ਨਾ ਮਾਰਿਆ ਹੋਵੇ ਅੱਛਾ ਸਿਰ ਤੋਂ ਲੈ ਕੇ ਪੈਰ ਤੱਕ ਕੋਈ ਇਹੋ ਜੀ ਥਾਂ ਨਹੀਂ ਜਿੱਥੇ ਕਰੰਟ ਨਾ ਵੱਜਿਆ ਹੋਵੇ ਅੱਛਾ ਸਾਡੇ ਕੋਲ ਡਾਇਗਰਮੈਟਿਕ ਰਿਪੋਰਟ ਵੀ ਹੈ ਹੂੰ ਕੁਝ ਚੀਜ਼ਾਂ ਮੈਂ ਆਪਣੇ ਦਰਸ਼ਕਾਂ ਨੂੰ ਨਹੀਂ ਦਿਖਾ ਸਕਦੀ ਤੁਹਾਨੂੰ ਦਿਖਾ ਦਿੰਨੀ ਹਾਂ ਤੁਸੀਂ ਦੱਸ ਦਿਓ ਜੀ ਜਿੰਨੇ ਟਾਈਮ ਕਰੰਟ ਵੱਜੇ ਆ ਅੱਖਾਂ 'ਚ 13 ਵਾਰ ਹੂੰ ਪ੍ਰਾਈਵੇਟ ਆਰਗਨਸ 'ਚ 13 ਵਾਰ ਹੂੰ ਲੱਤ 'ਤੇ 5 ਵਾਰ ਹੂੰ ਰਾਈਟ 'ਤੇ 14 ਵਾਰ ਸਿਰ ਦੇ ਉੱਪਰ 17 ਵਾਂ ਜੀ ਇੰਨੀ ਵਾਰ ਕਰੰਟ ਲਾਇਆ ਜੀ ਹਾਂ ਰਿਪੋਰਟ ਹੈ ਜੀ ਬਿਲਕੁਲ ਰਿਪੋਰਟ ਹੈ ਡਾਇਗਰਾਮ ਬਣਾਇਆ ਹੋਇਆ ਦੇਖੋ ਮਤਲਬ ਸਰੀਰ ਦਾ ਕੋਈ ਅੰਗ ਨਹੀਂ ਜਿੱਥੇ ਕਰੰਟ ਨਾਲ ਅਟੈਕ ਨਾ ਹੋਇਆ ਹੋਵੇ ਪਤਾ ਨਹੀਂ ਉਹਨਾਂ ਨੇ ਕਿਵੇਂ ਬਰਦਾਸ਼ਤ ਕੀਤਾ ਹੋਣਾ ਸੋਚ ਕੇ ਵੀ ਖੌਫ ਆਉਂਦਾ ਡਰ ਆਉਂਦਾ ਵੀ ਇੱਕ ਬੰਦਾ ਇੱਕ ਕਰੰਟ ਵੀ ਲੱਗ ਜਾਂਦਾ ਨਾ ਸਾਨੂੰ ਘਰੇ ਸਾਡੀ ਰੂਹ ਕੰਬ ਜਾਂਦੀ ਹੈ ਸੋਚੋ ਉਹਨਾਂ ਨੂੰ ਕਿਸ ਕਦਰ ਕਿੰਨਾ ਟੌਰਚਰ ਕੀਤਾ ਹੋਣਾ ਕਿੱਥੇ ਕਿੱਥੇ ਕਰੰਟ ਦਿੱਤਾ ਹੋਣਾ ਕੀ ਕੁਛ ਨਹੀਂ ਕਿਹਾ ਹੋਣਾ ਕਿੰਨਾ ਟੋਲਰਟ ਕੀਤਾ ਹੋਣਾ ਜੀ ਪਰ ਪੁਲਿਸ ਤਾਂ ਪਿਛਲੇ ਦਿਨਾਂ ਤੋਂ ਇਹੀ ਕਹਿ ਰਹੀ ਹੈ ਕਿ ਨਹੀਂ ਜੀ ਇਹਦੀ ਅਜੇ ਇਨਕੁਆਰੀ ਹੋਏਗੀ ਇਹ ਐਕਸੀਡੈਂਟ ਕੇਸ ਹੈ ਐਕਸੀਡੈਂਟ ਕੀ ਐਕਸੀਡੈਂਟਸ ਕਰੰਟ ਵੱਜਦਾ ਜੀ ਜੀ ਐਕਸੀਡੈਂਟ ਤੁਸੀਂ ਕਾਰ ਦੀ ਫੋਟੋ ਪਹਿਲਾਂ ਵੀ ਤੁਹਾਡੇ ਕੋਲ ਆਈ ਥਿੰਕ ਵੀਡੀਓ ਜਿ ਤਰ੍ਹਾਂ ਹੀ ਆ ਗਈ ਮੈਂ ਤੁਹਾਨੂੰ ਫੋਟੋ ਦੂੰਗੀ ਤੁਸੀਂ ਪਲੀਜ਼ ਅਟੈਚ ਕਰ ਦਿਓ ਕਾਰ ਦੀ ਫੋਟੋ ਕਾਰ ਦੇ ਵਿੱਚ ਸਿੰਪਲੀ ਛੋਟਾ ਜਿਹਾ ਹੋਲ ਹੈ ਜੇ ਤੱਕ ਨਰਿੰਦਰ ਜੀ ਦਾ ਸਿਰ ਵੀ ਨਹੀਂ ਪਹੁੰਚਦਾ ਇੱਕ ਸਰਦਾਰ ਬੰਦੇ ਨੇ ਹਮੇਸ਼ਾ ਪੱਗ ਬੰਨੀ ਹੁੰਦੀ ਹੈ ਉਹਨਾਂ ਦਾ ਸਿਰ ਕਦੇ ਵੀ ਨਹੀਂ ਡੈਮੇਜ ਹੁੰਦਾ ਤੁਸੀਂ ਮੇਰੀ ਗੱਲ ਨਾਲ ਮੰਨੋਗੇ ਜਦੋਂ ਪੱਗ ਬੰਨੀ ਵੀ ਹੈ ਸਿਰ ਕਦੇ ਡੈਮੇਜ ਨਹੀਂ ਹੁੰਦਾ ਸਿਰ ਦੀ ਝੋਟ ਕਦੇ ਨਹੀਂ ਲੱਗਦੀ ਤੇ ਸਿਰ ਦੇ ਉੱਪਰ ਇਹਨਾਂ ਡੈਮੇਜ ਆ ਬਾਲਾਂ ਦੇ ਵਿੱਚ 17 ਵਾਰ ਕਰੰਟ ਲੱਗੇ ਹੋਇਆ ਸਿਰ ਤੇ ਅੱਛਾ ਕਰੰਟ ਕਦੇ ਵੀ ਐਕਸੀਡੈਂਟ ਤੇ ਕਰੰਟ ਲੱਗਦੇ ਨਹੀਂ ਤੇ ਰਿਪੋਰਟ ਹੈ ਪੋਸਟਮਾਰਟਮ ਦੀ ਰਿਪੋਰਟ ਹੈ ਜਿੱਥੇ ਬਕਾਇਦਾ ਨੰਬਰਸ ਲਿਖੇ ਹੋਏ ਕਿੰਨੀ ਕਿੰਨੀ ਵਾਰ ਕਰੰਟ ਵੱਜਿਆ ਮੈਂ ਦੁਬਾਰਾ ਦਿਖਾ ਦਿੰਨੀ ਆ ਨੰਬਰਸ ਨਹੀਂ ਤੁਸੀਂ ਨੰਬਰਸ ਦੇਖ ਲਓ ਕਿੰਨੇ ਕਿੰਨੇ ਵਾਰ ਇੱਕ ਇੱਕ ਆਰਗਨ ਦੇ ਉੱਪਰ ਇਵਨ ਇਹ ਵੀ ਲਿਖਿਆ ਕਿ ਰੈਡਿਸ਼ ਮਾਰਕ ਬਲੈਕਿਸ਼ ਮਾਰਕ ਮਤਲਬ ਕਿੰਨੀ ਫ੍ਰੀਕੁਐਂਸੀ ਨਾਲ ਮਾਰਕ ਕੀਤਾ ਗਿਆ ਕਿੰਨੀ ਵਾਰ ਕੀਤਾ ਗਿਆ ਉਹ ਚੀਜ਼ ਸਭ ਸਾਡੇ ਸਾਹਮਣੇ ਆ ਮਤਲਬ ਜਿੰਨਾ ਅਸੀਂ ਸੋਚਿਆ ਸੀ ਉਸ ਤੋਂ ਵੀ ਕਈ ਗੁਣਾ ਖੌਫਨਾਕ ਮੌਤ ਦਿੱਤੀ ਹੈ ਪੁਲਿਸ ਨੇ ਜੀ ਸਰਾਸਰ ਗੁੰਡਾਗਰਦੀ ਹੈ ਪੁਲਿਸ ਦੀ ਜੀ ਤਾਂ ਇਸ ਚੀਜ਼ ਦਾ ਅਸੀਂ ਬਹੁਤ ਹੀ ਵਿਰੋਧ ਕਰਦੇ ਆਂ ਜੀ ਸਾਰੇ ਕਰਦੇ ਆ ਅਸੀਂ ਤਾਂ ਕਰ ਹੀ ਰਹੇ ਆ ਸਾਡਾ ਤਾਂ ਕਰਦਾ ਇਨਸਾਨ ਸੀ ਜੀ ਮੈਂ ਸਾਰਿਆਂ ਨੂੰ ਇਹ ਅਪੀਲ ਕਰੂੰਗੀ ਤੁਸੀਂ ਪਲੀਜ਼ ਵਾਇਗਰੋਗੇ ਅਰਦਾਸ ਕਰੋ ਕਿ ਨਰਿੰਦਰਦੀਪ ਨੂੰ ਜਸਟਿਸ ਮਿਲਿਆ ਜਾਵੇ ਜਲਤੋਂ ਜਲ ਪੰਜੀ ਜਿਸ ਤਰ੍ਹਾਂ ਅੱਜ ਦਰਜਨਾ ਜੱਥੇਬੰਦੀਆਂ ਇੱਥੇ ਗੋਨੇਆਣੇ ਦੇ ਵਿੱਚ ਇਕੱਠੀਆਂ ਹੋਈਆਂ ਤੁਹਾਡੀ ਸਪੋਰਟ ਦੇ ਵਿੱਚ ਤੱਕੇ ਜ਼ਬਰ ਦੇ ਖਿਲਾਫ ਆਵਾਜ਼ ਠਾਉਣ ਦੇ ਲਈ ਤਾਂ ਅੱਜ ਕੋਈ ਲੱਗਦਾ ਤੁਹਾਨੂੰ ਉਮੀਦ ਕਿ ਜਿਸ ਤਰ੍ਹਾਂ ਦਰਜਨਾ ਕਿਸਾਨ ਜੱਥੇਬੰਦੀਆਂ ਮਜ਼ਦੂਰ ਜੱਥੇਬੰਦੀਆਂ ਮਲਾਜ਼ਮਾਂ ਦੀਆਂ ਜੱਥੇਬੰਦੀਆਂ ਇਸ ਜ਼ਬਰ ਦੇ ਖਿਲਾਫ ਆਈਆਂ ਨੇ ਕਿ ਆਉਣ ਵਾਲੇ ਦਿਨਾਂ ਚ ਇਹ ਜਿਹੜੀ ਲੜਾਈ ਆ ਇਹ ਵੱਡੀ ਲਹਿਰ ਬਣੇਗੀ ਜੱਥੇਬੰਦੀਆਂ ਆਈਆਂ ਇਹ ਜੋ ਅਸੀਂ ਕਰ ਰਹੇ ਉਹ ਮਜ਼ਾਕ ਨਹੀਂ ਹੈ ਪੁਲਿਸ ਹਲੇ ਵੀ ਇਸ ਚੀਜ਼ ਨੂੰ ਮਜ਼ਾਕ ਸਮਝ ਰਹੀ ਹੈ ਐਕਸੀਡੈਂਟ ਇਜ਼ ਨਾਟ ਅ ਜੋਕ ਮੈਂ ਤੁਹਾਨੂੰ ਸਾਰੇ ਪੁਲਿਸ ਵਾਲੋ ਨੂੰ ਇਹ ਕਹਿਣਾ ਚਾਹੁੰਦੀ ਆ ਐਕਸੀਡੈਂਟ ਬੰਦਾ ਪ੍ਰੋਸੈਸ ਕਰ ਲੈਂਦਾ ਬੰਦਾ ਆਪ ਦੇ ਆਪ ਨੂੰ ਸੰਭਾਲ ਲੈਂਦਾ ਕਿ ਠੀਕ ਰੱਬ ਦਾ ਪਾਣਾ ਸੀ ਵਰਤ ਗਿਆ ਬੰਦਾ ਜਿਵੇਂ ਤਿਵੇਂ ਬਰਦਾਸ਼ਤ ਕਰ ਲੈਂਦਾ ਬਟ ਡੈੱਡ ਬੋਡੀ ਜੋ ਅਸੀਂ ਦੇਖੀ ਐ ਜੋ ਸਾਨੂੰ ਸ਼ੱਕ ਸੀ ਜੋ ਅਸੀਂ ਵਰਬਲ ਕਮਿਊਨੀਕੇਸ਼ਨ ਡਾਕਟਰ ਨੇ ਕੀਤਾ ਰਿਪੋਰਟ ਐ ਜੀ ਸਾਡੇ ਕੋਲੇ ਅਸੀਂ ਇਹਨਾਂ ਨੂੰ ਰਿਪੋਰਟ ਦਿਖਾਈ ਐ ਆਪਣੀ ਸਾਡੀ ਰਿਪੋਰਟ ਬਹੁਤ سارے ਚੈਨਲਸ ਤੇ ਵਾਇਰਲ ਹੋ ਰਹੀ ਐ ਹੁਣ ਵੀ ਤਾਂ ਉਸ ਬੇਸ ਤੇ ਉਹੀ ਸਭ ਦੇਖ ਕੇ ਸੁਣ ਕੇ ਸਾਡਾ ਸੱਚ ਸੁਣ ਕੇ ਹੀ ਜੱਥੇ ਬੰਦੀਆਂ ਸਾਡੇ ਨਾਲ ਜੁੜੀਆਂ ਜੀ ਕਿ ਐਕਸੀਡੈਂਟ ਨਹੀਂ ਐ ਇਹ ਇਲੈਕਟ੍ਰਿਕ ਸ਼ੌਕ ਹੈ ਇਹ ਫੁਲੀ ਪਲਾਨਡ ਮਰਡਰ ਸੀ ਜੋ ਸੀਆਈ ਸਟਾਫ 2 ਵੱਲੋਂ ਹੋਇਆ ਜੀ ਔਰ ਹੁਣ ਜਥੇਬੰਦੀਆਂ ਨੇ ਅੱਜ ਇੱਥੇ ਕੀ ਐਲਾਨ ਕੀਤਾ ਹੈ ਜੀ ਅਗਲੇ ਐਕਸ਼ਨ ਦਾ ਉਹ ਅਸੀਂ ਹਲੇ ਕਿਸੇ ਨਤੀਜੇ ਤੇ ਨਹੀਂ ਪਹੁੰਚੇ ਮੀਟਿੰਗ ਚੱਲ ਰਹੀ ਹੈ ਮੈਂ ਮੀਟਿੰਗ ਛੁੱਟ ਕੇ ਜਸ ਮੈਂ ਪਾਣੀ ਪੀਣ ਆਈ ਸੀ ਨਹੀਂ ਪਰ ਇੱਕ ਐਲਾਨ ਤਾਂ ਕੀਤਾ ਹੈ ਕਿ ਕੱਲ ਨੂੰ ਗੋਨਿਆਂ ਦਾ ਸ਼ਹਿਰ ਉਹ ਚੱਲ ਰਿਹਾ ਐ ਐਗਜ਼ੈਕਟਲੀ ਉਹ ਹੋ ਰਿਹਾ ਬਸ ਕੱਲ ਪਹਿਲਾ ਕਦਮ ਸੜਾ ਇਹ ਹੈ ਕਿ ਕੱਲ ਅਸੀਂ ਗੋਨਿਆਣਾ ਮੰਡੀ ਬੰਦ ਕਰ ਰਹੇ ਹਾਂ ਜੀ ਸਾਡੇ ਗੁਨਾਂ ਨਾ ਮੰਡੀ ਸਾਡੇ ਨਾਲ ਹੈ ਸਾਡੇ ਜੱਥੇ ਬੰਦੇ ਜਿੰਨੇ ਵੀ ਨੇ ਸਾਰੇ ਜੋ ਜਸਟਿਸ ਲਈ ਲੜ ਰਹੇ ਨੇ ਇਨਸਾਫ ਲਈ ਲੜ ਰਹੇ ਨੇ ਲੋਕ ਜੁੜੇ ਨੇ ਸਭ ਸਾਡੇ ਨਾਲ ਨੇ ਅਸੀਂ ਇਸ ਚੀਜ਼ ਲਈ ਲੜਾਂਗੇ ਤੇ ਕੱਲ ਮੰਡੀ ਬੰਦ ਹੈ ਦਿਸ ਇਜ਼ ਫੋਰ ਸ਼ੁਰ ਕੋਈ ਸਰਕਾਰ ਵੱਲੋਂ ਹੁਣ ਤੱਕ ਤੁਹਾਡੇ ਨਾਲ ਕੰਟੈਕਟ ਕੀਤਾ ਗਿਆ ਭਗਵੰਤ ਮਾਨ ਵੱਲੋਂ ਜਾਂ ਕਿਸੇ ਐਮ ਐਲ ਏ ਵੱਲੋਂ ਜਾਂ ਕਿਸੇ ਨੇ ਕੋਈ ਇਸ ਧੱਕੇ ਦੇ ਖਿਲਾਫ ਤੁਹਾਡੇ ਨਾਲ ਤੁਹਾਡੇ ਘਰ ਕੋਈ ਸਰਕਾਰ ਦੇ ਨੁਮਾਇੰਦੇ ਆਏ ਹੋਣ ਕੋਈ ਵੀ ਪੋਲਿਟੀਕਲ ਪਾਰਟੀ ਸਭ ਨੇ ਮौन व्रत ਧਾਰਨ ਕਰ ਲਿਆ ਹੈ ਜਿਦਾਂ ਦਾ ਐਕਸੀਡੈਂਟ ਹੋਇਆ ਜਿਦਾਂ ਦੀ মিডিਆ ਅਪਰੋਚ ਕਰ ਰਹੀ ਹੈ ਮੈਂ ਹਰ ਕਿਸੇ ਨੂੰ ਹਰ ਪੋਲਿਟਿਕਲ ਪਾਰਟੀ ਨੂੰ ਅਪਰੋਚ ਕਰ ਰਹੀ ਆ ਕਿ ਆ ਕੇ ਸਾਡੀ ਗੱਲ ਤਾਂ ਸੁਣੋ ਮੈਂ ਪੋਲਿਟਿਕਲ ਪਾਰਟੀ ਨੂੰ ਨਹੀਂ ਮੈਂ ਕਰ ਰਹੀ ਮੈਂ ਕਹਿ ਰਹੀ ਐਟ ਲੀਸਟ ਜਸਟਿਸ ਲਈ ਆਓ ਇਨਸਾਫ ਲਈ ਆਓ ਸਾਡੀ ਗੱਲ ਸੁਣੋ ਸਾਡੇ ਨਾਲ ਆ ਹੋ ਗਿਆ ਅੱਜ ਸਾਡੇ ਨਾਲ ਹੋਇਆ ਕੱਲ ਤੁਹਾਡੇ ਨਾਲ ਵੀ ਹੋ ਸਕਦਾ ਆਪਣੀ ਯੂਥ ਕਿੱਧਰ ਜਾ ਰਹੀ ਹੈ ਇਹ ਪਿਕਚਰ ਵਾਂਗੂ ਉੜਦਾ ਪੰਜਾਬ ਇਹ ਸੱਚੀ ਉੜ ਪੰਜਾਬ ਮੈਨੂੰ ਉੜਦਾ ਹੀ ਨਜ਼ਰ ਆ ਰਿਹਾ ਆਇਆ ਨਾ ਹੋਵੇ ਕਿ ਬੱਚਾ ਬੱਚਾ ਐਦਾਂ ਹੀ ਮਰਦਾ ਰਵੇ ਅੱਜ ਇੱਕ ਹੋਰ ਕੇਸ ਸਾਹਮਣੇ ਆ ਜਿਹੜਾ 26 ਤਰੀਕ ਨੂੰ ਮੌਤ ਹੋਈ ਹੈ ਪੁਲਿਸ ਨੇ ਮਾਰਿਆ ਉਹਨਾਂ ਨੂੰ ਵੀ ਆ ਤਾਂ ਰੋਜ਼ ਦਾ ਕੰਮ ਹੋ ਗਿਆ ਇਹਨਾਂ ਦਾ ਆ ਕੀ ਗੁੰਡਾਗਰਦੀ ਲਈ ਹੈ ਪੁਲਿਸ ਨੇ ਇਸ ਚੀਜ਼ ਨੂੰ ਬੰਦ ਕਰਨਾ ਹੀ ਹੋਊਗਾ ਜਲਦੀ ਵਰਨਾ ਇਹਨਾਂ ਦੀ ਆਦਤ ਬਣ ਜਾਣੀ ਹੈ ਇਹ ਇਹ ਰੋਜ਼ ਦਾ ਕੰਮ ਬਣ ਜਾਣਾ ਪਿਛਲੇ ਦਿਨੀ ਇੱਕ ਕਰਨਲ ਨੂੰ ਫੌਜ ਦੇ ਵੱਡੇ ਅਫਸਰ ਨੂੰ ਪਟਿਆਲਾ ਦੇ ਵਿੱਚ ਕੁੱਟਮਾਰ ਦਾ ਮਾਮਲਾ ਆਇਆ ਜਿਹੜਾ ਪੁਲਿਸ ਨੇ ਇਸ ਤਰ੍ਹਾਂ ਕੀਤਾ ਉਹ ਚੱਲ ਰਿਹਾ ਉਸ ਤੋਂ ਬਾਅਦ ਪੂਰੇ ਪੰਜਾਬ ਚੋਂ ਕਿੰਨੇ ਸਾਰੇ ਮਾਮਲੇ ਆਏ ਇਹ ਭੈਣ ਖੜੀ ਹੈ ਜਮਨ ਵਾਲਾ ਪਿੰਡ ਤੋਂ ਇਹ ਕਹਿ ਰਹੀ ਹੈ ਕਿ ਮੇਰੇ ਭਰਾ ਨੂੰ ਇਦਾਂ ਕੋ-ਕੋ ਕੇ ਕੁੱਟ-ਕੁੱਟ ਕੇ ਮਾਰ ਦਿੱਤਾ ਗਿਆ ਤਾਂ ਇਹ ਵਰਤਾਰਾ ਕਿ ਕਿਉਂ ਹੋ ਰਿਹਾ ਜੀ ਇੰਜ ਮੈਨੂੰ ਇਹ ਸਮਝ ਨਹੀਂ ਆਉਂਦੀ ਪੁਲਿਸ ਦਾ ਮਤਲਬ ਕੀ ਹੈ ਜੋ ਅਸੀਂ ਬਚਪਨ ਚ ਪੜਦੇ ਰਹੇ ਹਾਂ ਵੀ ਇਹ ਤਾਂ ਰਖਸ਼ਕ ਨਹੀਂ ਸਾਡੇ ਬੱਚਾ ਮੇਰਾ ਬੋਲਦਾ ਹੈ ਪੁਲਿਸ ਪੁਲਿਸ ਤੋਂ ہماری ਟੀਚਰ ਬੋਲਦੀ ਹੈ achhi hoti hai ਮੇਰਾ ਬੱਚਾ ਇਹ ਬੋਲਦਾ ਹੈ ਪਰ ਜਦੋਂ ਉਹਨੂੰ ਇਹ ਦੱਸਿਆ ਕਿ ਪੁਲਿਸ ਨੇ ਮਾਰਿਆ ਤਾਂ ਪੁਲਿਸ ਦੇਖ ਕੇ ਭੱਜਦਾ ਹੈ ਉਹ ਇੱਕ ਇਹ ਡਰ ਜਿਹੜਾ ਜੋ ਵੀ ਇਹ ਕਰਨਾ ਚਾ ਰਹੇ ਐ ਜੋ ਵੀ ਇਹਨਾਂ ਨੂੰ ਪੁਲਿਸ ਆਪਣਾ ਰਾਸ ਸੁਣਾਉਣਾ ਚਾਹੀਏ ਸਿਸਟਮ ਨੂੰ ਫੋਲੋ ਨਹੀਂ ਕਰ ਰਹੇ ਕੋਈ ਤੁਸੀਂ ਖੁਦ ਹੀ ਸਿਸਟਮ ਬਣਾਉਨੇ ਹੋ ਤੁਸੀਂ ਖੁਦ ਹੀ ਸਿਸਟਮ ਨੂੰ ਫੇਲ ਕਰਦੇ ਹੋ ਅਸੀਂ ਲੋਕ ਅਸੀਂ ਕਿੱਧਰ ਜਾਈਏ ਕਿਹਨੂੰ ਅਸੀਂ ਆਪਣੀ ਦੁਹਾਈ ਲਈਏ ਰੱਖਸ਼ਾ ਕੀ ਪਖਸ਼ਕ ਬਣ ਚੁਕੇ ਅੱਜ ਅਸੀਂ ਆਮ ਆਦਮੀ ਪਾਰਟੀ ਤੁਸੀਂ ਨਾਮ ਰੱਖ ਲਿਆ ਆਮ ਆਦਮੀ ਪਾਰਟੀ ਕੀ ਇਹ ਨਾਮ ਸਹੀ ਹੈ ਤੁਹਾਡਾ ਆਮ ਆਦਮੀ ਪਾਰਟੀ ਤੁਸੀਂ ਆਮ ਆਦਮੀ ਪਾਰਟੀ ਨੂੰ ਟੌਰਚਰ ਕਰ ਰਹੇ ਹੋ ਆਮ ਆਦਮੀ ਨੂੰ ਟੌਰਚਰ ਕਰ ਰਹੇ ਹੋ ਉਹਨਾਂ ਨੂੰ ਮਾਰ ਮਾਰ ਕੇ ਕੀ ਇਹ ਸਹੀ ਹੈ ਤੁਸੀਂ ਆਪਣੇ ਨਾਮ ਤੋਂ ਕੀ ਤੁਸੀਂ ਖੁਦ ਕਹਿੰਦੇ ਹੋ ਕਿ ਜਸਟੀਫਾਈਡ ਨਾਮ ਤੁਹਾਡਾ ਪਹਿਲਾਂ ਅਸੀਂ ਬਹੁਤ ਵਿਸ਼ਵਾਸ ਕਰਕੇ ਤੁਹਾਨੂੰ ਵੋਟ ਪਾਈ ਵਿਸ਼ਵਾਸ ਕਰਕੇ ਸਾਡੀ ਸਾਰੀ ਗੁਣਿਆਨਾ ਮੰਡੀ ਨੇ ਤੁਹਾਨੂੰ ਸਮਰਥਨ ਦਿੱਤਾ ਅਸੀਂ ਸਾਰਿਆਂ ਨੇ ਝਾੜੂ ਚੱਕੇ ਸਾਰਿਆਂ ਨੇ ਝਾੜੂ ਫੇਰੇ ਹੁਣ ਲੱਗਦਾ ਸਾਨੂੰ ਇੱਕ ਵਾਰ ਫੇਰ ਅੰਸਾ ਦੀ ਅੰਤਰਾਤਮਾ ਜਿਸ ਤਰ੍ਹਾਂ ਤੁਸੀਂ ਦਿਖਾ ਰਹੇ ਹੋ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਫੇਰ ਇਕੱਠਾ ਹੋ ਕੇ ਝਾੜੂ ਚੱਕਣਾ ਪੈਣਾ ਹੈ ਦੁਬਾਰਾ ਪਰ ਤੁਹਾਡੇ ਖਿਲਾਫ ਤੁਹਾਡੇ ਨਾਲ ਨਹੀਂ ਜੀ ਪੈਨਜੀ ਤੁਹਾਡੇ ਭਰਾ ਨੂੰ ਵੀ ਜਿਵੇਂ ਭੈਣ ਦੱਸ ਰਿਹਾ ਇਸ ਤਰ੍ਹਾਂ ਪੁਲਿਸ ਨੇ ਕੁੱਟਿਆ ਕੀ ਉਹ ਕੀ ਕਹਾਣੀ ਹੈ ਬਹੁਤ ਜੀ ੱੱਕਾ ਕਰਿਆ ਮੇਰੇ ਵੀਰਨਾ ਜੀ ਮਲਾਜ ਮਰੜ ਕੇ ਆਪ ਹੀ ਬਕਾਉਂਦੇ ਰਹੇ ਆਪ ਹੀ ਖਾਂਦੇ ਪੀਂਦੇ ਰਹੇ ਜੀ ਧਿਆਨ ਕੇ ਚੱਕ ਕੇ ਠੇਕੇ ਵਾਲੇ ਨਾਲ ਰੜ ਕੇ ਤੇ ਮੇਰੇ ਭਰਾ ਨੂੰ ਇੰਨੀ ਮੌਤ ਗੰਦੀ ਮਾਰਿਆ ਜੀ ਫੋਟੋ ਨਿਕਲ ਸਾਥੋ ਦੇਖੀ ਗਈ ਜੀ ਤਾਲੀਏ ਨਾਲ ਲੱਗੀ ਹੋਈ ਸੀ ਆਨੇ ਉਹਦੇ ਖੁੱਲੇ ਪੈ ਜੀ ਵੇਖ ਕੇ ਬਹੁਤ ਜ਼ਿਆਦਾ ਮਨ ਖਰਾਬ ਹੁੰਦਾ ਜੀ ਮੇਰੀ ਪਰਜਾਈ ਆਵੇ ਬੱਜੋ ਰਤੀਾ ਭਤੀਜਾ ਉਹ ਬੱਜੋ ਰਤਾ ਛੋਟੇ ਜਿਹਨੂੰ ਟੇਕ ਆ ਬਹੁਤ ਜਿਆਦੇ ੱਟਕਾ ਹੋਇਆ ਕੋਟ-ਕੋਟ ਮਾਰਦਾ ਮੇਰਾ ਭਰਾ ਜੀ ਤੇ ਗਾਂ ਡਾਕਟਰ ਵੀ ਨਹੀਂ ਦੱਸਦੇ ਪਏ ਵੀ ਕਿਵੇਂ ਹੋਇਆ ਕੀ ਨਹੀਂ ਪੈਸਾ ੱਟਕਿਆ ੱਟਕਿਆ ਲੱਗਦਾ 5 ਦਿਨ ਹੋ ਗਏ ਮੇਰੇ ਵੀਰ ਦੀ ਲਾਸ਼ ਰੋਲਦੀ ਨੂੰ ਅੱਜ ਅਸੀਂ ੱਟਕੇ ਖਾਨੇ ਫਿਰਦੇ ਆ ਜਿੱਥੇ ਅਸੀਂ ਸਾਨੂੰ ਕਹਿੰਦੇ ਕੋਈ ਉੱਥੇ ਅਸੀਂ ਜਾਂਦੇ ਆ ਕੋਈ ਸੁਣਵਾਈ ਨਹੀਂ ਹੁੰਦੀ ਸਾਡੀ ਬਹੁਤ ਬਰਾ ਹਾਲ ਕੀਤਾ ਮੇਰੇ ਵੀਰ ਦਾ ਜੀ ਇੰਨਾ ਵਧੀਆ ਲੈ ਕੇ ਗਿਆ ਹੱਸ ਦੇ ਖੇੜ ਦੇ ਨੂੰ ਉਹਨੂੰ ਆਈ ਦੀ ਸੀ ਮੇਰੇ ਕੋਲੋਂ ਖਾਂਦੇ ਪੀਂਦੇ ਸੀ ਮੇਰੇ ਤੋਂ ਰਸਟੜ ਵੀ ਲੈ ਕੇ ਜਾਂਦੇ ਸੀ दारू ਵੀ ਲੈ ਕੇ ਜਾਂਦੇ ਸੀ ਜੀ ਜਿਉਣ ਵਾਲਾ ਜਾਨ ਵਾਲੇ ਤੋਂ ਆ ਪਿੰਡ ਸਾਡਾ ਤੇ ਮੇਰੇ ਭਰਾ ਦੀ লাশ ਅੱਜ 5 ਗਰਾਈਂ ਰੋਲ ਰਹੀ ਆ ਜੀ 5 ਦਿਨ ਹੋ ਗਏ ਅੱਜ ਜੀ ਪਰ ਜਾਈ ਮੇਰੀ ਦੀ ਲੱਤ ਟੁੱਟੀ ਆ ਇੱਕ ਗੁਰਦਾ ਹੈ ਨਹੀਂ ਪਤੀਜੇ ਦੀ ਮੇਰੇ ਦੀ ਆਵੇ ਫਿਰ ਵੱਡ ਟੱਕ ਕਰਦੀ ਸੀ ਜੀ ਇੱਕ ਦਾ ਦੂਜਾ ਉਹ ਦੂਜਾ ਟੈਕ ਦੀ ਸ਼ਿਕਾਇਤ ਆ ਬਹੁਤ ਜ਼ਿਆਦਾ ਅਸੀਂ ਵਿਚਾਰੇ ਤੁਸੀਂ ਦੇਖ ਸਕਦੇ ਹੋ ਇੱਕ ਇਹ ਪਤਨੀ ਹੈ ਜਿਹੜੀ ਇਹ ਕਹਿ ਰਹੀ ਆ ਕਿ ਮੇਰੇ ਘਰ ਵਾਲੇ ਨਰਿੰਦਰ ਦੀਪ ਨੂੰ ਪੁਲਿਸ ਨੇ ਕਰੰਟ ਲਾ ਲਾ ਕੇ ਮਾਰਿਆ ਦੂਜੇ ਪਾਸੇ ਇਹ ਭੈਣ ਹੈ ਜੌਣ ਵਾਲੇ ਤੋਂ ਇੱਕ ਕੈਮਰੇ ਤੇ ਤੁਹਾਡੇ ਸਾਹਮਣੇ ਬੋਲ ਰਹੀ ਹੈ ਕਿ ਮੇਰੇ ਭਰਾ ਨੂੰ ਪੁਲਿਸ ਨੇ ਕੋਹ ਕੋਹ ਕੇ ਮਾਰਿਆ ਇੱਕ ਪਿਛਲੇ ਦਿਨੀ ਤੁਸੀਂ ਔਰਤ ਜਸਵਿੰਦਰ ਕੌਰ ਦੇਖੀ ਹੈ ਜਿਹੜੀ ਇੱਕ ਕਰਨਲ ਬਾਠ ਦੀ ਪਤਨੀ ਸੀ ਪਟਿਆਲਾ ਤੋਂ ਜਿਹੜੀ ਲਗਾਤਾਰ ਪਿਛਲੇ 4 ਮਹੀਨਿਆਂ ਤੋਂ ਮੀਡੀਆ 'ਚ ਗਰਜ ਰਹੀ ਹੈ ਕਿ ਮੇਰੇ ਘਰ ਵਾਲੇ ਕਰਨਲ ਪਸ਼ਪਿੰਦਰ ਬਾਠ ਨੂੰ ਤੇ ਉਹਦੇ ਪੁੱਤਰ ਅੰਗਦ ਨੂੰ ਪੁਲਿਸ ਨੇ ਬੁਰੀ ਤਰ੍ਹਾਂ ਕੋਇਆ ਬੁਰੀ ਤਰ੍ਹਾਂ ਕੁਚਲਿਆ ਹੁਣ ਇਹ ਸਾਰੀਆਂ ਜਿਹੜੀਆਂ ਭੈਣਾਂ ਨੇ ਜਾਂ ਜਿਹੜੀਆਂ ਕਿਸੇ ਵਿਅਕਤੀ ਦੀਆਂ ਪਤਨੀਆਂ ਨੇ ਜੇ ਉਹ ਪੁਲਿਸ ਦੇ ਉੱਪਰ ਇੰਨੇ ਗੰਭੀਰ ਦੋਸ਼ ਲਾ ਰਹੀਆਂ ਨੇ ਤੇ ਸਾਡੇ ਪੰਜਾਬ ਦੇ ਡੀਜੀਪੀ ਸਾਹਿਬ ਕਿੱਥੇ ਨੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਕਿੱਥੇ ਨੇ ਜਿਹੜੇ ਇਹ ਕਹਿੰਦੇ ਹੁੰਦੇ ਸੀ ਕਿ ਕਿਸੇ ਦੀ ਅੱਖ 'ਚ ਮੈਂ ਹੰਝੂ ਨਹੀਂ ਦੇਖ ਸਕਦਾ ਅੱਜ ਲੋਕ ਇਹ ਕਹਿਣ ਲਈ ਮਜਬੂਰ ਹੋ ਰਹੇ ਨੇ ਕਿ ਸਾਨੂੰ ਤਾਂ ਉਹ ਭਗਵੰਤ ਮਾਨ ਚਾਹੀਦਾ ਜਿਹੜਾ 2022 ਤੋਂ ਪਹਿਲਾਂ ਹੁੰਦਾ ਸੀ ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਅੱਜ ਭਗਵੰਤ ਮਾਨ ਸਾਹਿਬ ਬਦਲ ਚੁੱਕੇ ਨੇ ਉਹਨਾਂ ਦੀ ਸੋਚ ਬਦਲ ਚੁੱਕੀ ਹੈ ਉਹਨਾਂ ਦਾ ਅਮਲ ਬਦਲ ਚੁੱਕਿਆ